ਪਠਾਨਕੋਟ ਅੱਤਵਾਦੀ ਹਮਲੇ ਵਿੱਚ ਸ਼ਹੀਦ ਹੋਏ ਕੁਲਵੰਤ ਸਿੰਘ ਦੀ ਅੱਜ ਅੰਤਿਮ ਅਰਦਾਸ ਮੌਕੇ ਗੁਰਦਾਸ ਵਿੱਚ ਉਹਨਾਂ ਦੇ ਜੱਦੀ ਪਿੰਡ ਚੱਕ ਸ਼ਰੀਫ ਵਿੱਚ ਸਿਆਸੀ ਚਿਹਰੇ ਵੀ ਮੌਜੂਦ ਰਹੇ। ਇਸ ਮੌਕੇ ਕੈਪਟਨ ਅਮਰਿੰਦਰ ਸਿੰਘ, ਕਾਂਗਰਸੀ ਨੇਤਾ ਪ੍ਰਤਾਪ ਸਿੰਘ ਬਾਜਵਾ, ਅੰਬਿਕਾ ਸੋਨੀ, ਸ਼ਕੀਲ ਅਹਿਮਦ ਅਤੇ ਕੁਝ ਅਕਾਲੀ ਨੇਤਾ ਵੀ ਮੌਜੂਦ ਰਹੇ। ਕੈਪਟਨ ਅਮਰਿੰਦਰ ਸਿੰਘ ਨੇ ਇਸ ਮੌਕੇ ਕਿਹਾ ਕਿ ਪਾਕਿਸਤਾਨ ਸਰਕਾਰ ਚਾਹੇ ਮੰਨੇ ਜਾਂ ਨਹੀਂ, ਪਰ ਹਮਲਾ ਜੈਸ਼ ਏ ਮੁਹੰਮਦ ਦੇ ਲੋਕਾਂ ਵੱਲੋਂ ਕੀਤਾ ਗਿਆ, ਜਿਸ ਨੂੰ ISI ਚਲਾ ਰਿਹਾ।
ਉਹ ਜੋ ਮਰਜ਼ੀ ਕਹਿਣ, ਅਸਲੀ ਫੈਕਟ is ਕਿ ਜੈਸ਼ ਏ ਮੁਹੰਮਦ ਹੈ ਜਿਹਨੂੰ ਚਲਾਉਂਦਾ ਹੈ ISI ਔਰ ਉਹਨਾਂ ਨੇ ਭੇਜੇ ਨੇ ਬੰਦੇ।
ਸ਼ਹੀਦ ਕੁਲਵੰਤ ਸਿੰਘ ਦੇ ਪਰਿਵਾਰ ਦਾ ਕਹਿਣਾ ਹੈ ਕਿ ਕਈ ਸਿਆਸੀ ਨੇਤਾ ਉਹਨਾਂ ਦੇ ਘਰ ਆਏ, ਕਈ ਲੋਕ ਉਹਨਾਂ ਦੀ ਮਦਦ ਦਾ ਭਰੋਸਾ ਵੀ ਦੇ ਰਹੇ ਨੇ, ਪਰ ਉਹਨਾਂ ਨੂੰ ਇਸ ਗੱਲ ਦਾ ਦੁੱਖ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਠਾਨਕੋਟ ਆਏ ਪਰ ਉਹਨਾਂ ਨੂੰ ਮਿਲਣ ਨਹੀਂ ਪਹੁੰਚੇ।
ਹੀ ਹੈ ਵੀ ਆਪਣੇ ਮਨ ਨੂੰ ਲੱਗਦੀ ਹੈ ਚੋਟ ਵੀ ਬੜੀ ਵੱਡੀ ਦਰਦ ਕਹਾਣੀ ਹੋਈ ਹੈ। ਛੋਟੇ ਛੋਟੇ ਬੱਚਿਆਂ ਨੂੰ ਬਹੁਤ ਵਿਛੋੜਾ ਦੇ ਗਏ ਉਹ। ਸੱਦਣੇ ਚਾਹੀਦੇ ਸੀ ਉੱਥੇ ਸਾਨੂੰ, ਹਾਂਜੀ, ਦੁੱਖ ਸਾਂਝਾ ਕਰਨਾ ਚਾਹੀਦਾ ਸੀ।
ਉਹਨਾਂ ਨੂੰ ਆਉਣਾ ਚਾਹੀਦਾ ਸੀਗਾ ਪਿੰਡ ਸਰ, ਸ਼ਰਧਾਂਜਲੀ ਦੇਣ ਵਾਸਤੇ ਸਰ ਉਹਨਾਂ ਨੂੰ ਜ਼ਰੂਰ ਆਉਣਾ ਚਾਹੀਦਾ ਸੀ। ਜਾਂ ਫਿਰ ਸਰ ਸਾਨੂੰ ਪਠਾਨਕੋਟ ਸੱਦਣਾ ਚਾਹੀਦਾ ਸੀ, ਬਟ ਇੱਦਾਂ ਸਰ ਉਹਨਾਂ ਨੂੰ ਦੋਨਾਂ 'ਚ ਕੁਝ ਵੀ ਨਹੀਂ ਕੀਤਾ ਸਰ।